ਵੀਡੀਓ ਐਂਡ ਤੱਕ ਜ਼ਰੂਰ ਦੇਖੋ ਤੇ ਸ਼ੇਅਰ ਕਰ ਦਿਓ ਜਿਹੜੇ ਆਪਣੇ ਮਾਤਾ ਪਿਤਾ ਨੂੰ ਦਿਲੋਂ ਪਿਆਰ ਕਰਦੇ ਨੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੱਜ ਤੁਹਾਡੇ ਲਈ ਲੈ ਕੇ ਆਇਆ ਮਿੰਨੀ ਮਸਾਜਰ ਸਟਿਕ ਬਟਰਫਲਾਈ ਸਰੀਰ ਦੇ ਦਰਦਾਂ ਤੋਂ ਰਾਹਤ ਲਈ। ਇਹ ਫਿਜ਼ੀਓਥੈਰੇਪੀ ਆ। ਆਪਾਂ ਇੱਕ ਲੈ ਕੇ ਆਏ ਆ ਬਟਰਫਲਾਈ ਵਾਲੀ, ਇੱਕ ਜਿਹੜੀ ਆਪਾਂ ਪੈਰਾਂ ਦੇ ਥੱਲੇ ਰੱਖ ਕੇ ਮੈਟ ਹੁੰਦਾ ਫਿਜ਼ੀਓਥੈਰੇਪੀ ਵਾਲਾ ਮਸਾਜਰ, ਉਹ ਲੈ ਕੇ ਆਏ ਆ। ਅੱਜ ਤੁਹਾਨੂੰ ਦੋਨੇ ਦਿਖਾਵਾਂਗੇ। ਜਿਹੜੀ ਆਪਾਂ ਹੱਥ 'ਤੇ ਤਿਤਲੀ ਰੱਖਦੇ ਹਾਂ, ਬਟਰਫਲਾਈ ਕਹਿ ਦਿੰਦੇ ਹਾਂ, ਇਹਦੇ ਵਿੱਚ ਕਾਫੀ ਮੋਡ ਨੇ। ਜਿੱਥੇ ਵੀ ਦਰਦ ਹੁੰਦਾ ਇਹਨੂੰ ਲਾ ਕੇ ਇਹ 'ਚੋਂ ਹਲਕਾ ਹਲਕਾ ਕਰੰਟ ਵੱਜਦਾ, ਕਈ ਡਰ ਜਾਂਦੇ ਨੇ, ਹੱਥ ਆਪਣੇ ਆਪ ਇਹ ਮੂਵਮੈਂਟ ਕਰਦੇ ਤੁਸੀਂ ਦੇਖ ਰਹੇ ਹੋ। ਇਹ ਨਾ ਹੱਥ ਦੇ ਵਿੱਚ ਪੇਨ ਆ ਜਾਂ ਸਰਵਾਈਕਲ ਆ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਉਹ ਬਿਲਕੁਲ ਠੀਕ ਹੋ ਜਾਂਦੀ ਹੈ, ਦਰਦ ਘੱਟ ਜਾਂਦਾ। ਦਰਦ ਤੋਂ ਵਧੀਆ ਚੀਜ਼ ਹੈ ਇਹ ਸਭ ਤੋਂ ਜ਼ਿਆਦਾ। 15-20 ਮਿੰਟ ਲਾਓ। ਉਹਦੇ ਬਾਅਦ ਆਪਾਂ ਇਹ ਲੈ ਕੇ ਆਏ ਹਾਂ, ਇਹ ਹੁੰਦਾ ਮੈਟ। ਜਿੰਨੇ ਵੀ ਪੈਰ ਦੇ ਵਿੱਚ ਦਰਦ ਰਹਿੰਦਾ ਪੈਰਾਂ 'ਚ, ਜਿਵੇਂ ਡਾਇਬਟੀ ਵਾਲੇ ਹੋ ਗਏ ਪੇਸ਼ੈਂਟ, ਸ਼ੂਗਰ ਵਾਲੇ, ਉਹਦੇ ਪੈਰਾਂ 'ਚ ਦਰਦ ਰਹਿੰਦਾ, ਪੈਰ ਝਰਨ ਝਰਨ ਕਰਦੇ ਨੇ ਜਾਂ ਪਿੰਜਣੀਆਂ 'ਚ ਦਰਦ ਰਹਿੰਦਾ, ਉਹਨਾਂ ਲਈ ਇਹ ਕਾਫੀ ਫਾਇਦੇਮੰਦ ਹੋਣੇ ਵਾਲੀ ਆ। ਇਹ ਮੈਟ ਆ, ਤੁਹਾਨੂੰ ਦਿਖਾਉਂਦੇ ਆ ਖੋਲ੍ਹ ਕੇ। ਮੈਟ ਖੋਲ੍ਹਣ ਤੋਂ ਬਾਅਦ ਆਹ ਜਿਹੜੀ ਡੱਬੀ ਆ, ਆਪਾਂ ਇਹ ਚਾਰਜੇਬਲ ਆ, ਇਹਨੂੰ ਆਪਾਂ ਚਾਰਜ ਕਰ ਸਕਦੇ ਹਾਂ। ਇਹ ਮੈਟ ਨਾ ਤਾਂ ਖਰਾਬ ਹੁੰਦਾ, ਵਧੀਆ ਕੁਆਲਿਟੀ ਦਾ। ਤੁਸੀਂ ਇਹਨੂੰ ਔਨਲਾਈਨ ਐਮਾਜ਼ੋਨ 'ਤੇ ਹੀ ਮੰਗਵਾ ਸਕਦੇ ਹੋ ਜਾਂ ਫਿਰ ਨੇੜੇ ਦੀ ਕੋਈ ਸ਼ੋਪ ਹੁੰਦੀ ਆ, ਉਹ ਤੋਂ ਵੀ ਮੰਗਵਾ ਲੈ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਪੁਆਇੰਟ। ਹੁਣ ਇਹ ਬਟਨ ਆ, ਇਹਦੇ ਵਿੱਚ 19 ਤੱਕ ਜਾਂਦਾ, 19 ਤੱਕ ਇਹਦੀ ਆਪਾਂ ਰੇਂਜ ਵਧਾ ਸਕਦੇ ਹਾਂ ਚੱਲਣ ਦੀ। ਇਹਦੇ ਉੱਤੇ ਨੰਗੇ ਪੈਰੀ ਬੈਠਣਾ ਜਾਂ ਖੜ੍ਹਨਾ, ਪੈਰ ਇਹਦੇ ਉੱਤੇ ਰੱਖ ਲੈਣੇ ਨੇ। ਪੈਰ ਰੱਖਣ ਨਾਲ ਕੀ ਹੁੰਦਾ, ਹਲਕਾ ਹਲਕਾ ਕਰੰਟ ਜਿਹਾ ਲੱਗੂਗਾ ਪੈਰਾਂ ਨੂੰ, ਜਿਵੇਂ ਮਸਾਜ ਹੁੰਦੀ ਹੁੰਦੀ ਉੱਦਾਂ ਹੋਊਗਾ, ਜਿਹਦੇ ਨਾਲ ਪੈਰਾਂ ਨੂੰ ਕਾਫੀ ਰਾਹਤ ਮਿਲਦੀ ਹੈ। ਕਈਆਂ ਦੇ ਪੈਰਾਂ 'ਚ ਦਰਦ ਰਹਿੰਦਾ, ਝਰਨ ਝਰਨ ਕਰਦੇ ਨੇ, ਉਹਨਾਂ ਲਈ ਕਾਫੀ ਫਾਇਦੇਮੰਦ ਹੈ ਇਹ। ਆਪਣੇ ਮਾਤਾ ਪਿਤਾ ਲਈ ਸਭ ਤੋਂ ਬੜਾ ਗਿਫਟ ਆ ਇਹ। ਸਾਰਿਆਂ ਨੂੰ ਬੇਨਤੀ ਆ ਕਿ ਜਿਨ੍ਹਾਂ ਦੇ ਪੈਰਾਂ 'ਚ ਦਰਦ ਹੁੰਦੇ ਨੇ, ਉਹਨਾਂ ਨੂੰ ਜ਼ਰੂਰ ਲੈ ਕੇ ਦੇਵੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਭਲਾ ਹੋ ਸਕੇ। ਦੇਖੋ ਹੁਣ ਮੂਵਮੈਂਟ ਕਰ ਰਿਹਾ ਹੈ। ਬਹੁਤ ਹੀ ਵਧੀਆ ਚੀਜ਼ ਹੈ। ਇਹਦੇ ਪੁਆਇੰਟ ਤੁਸੀਂ ਵਧਾ ਸਕਦੇ ਹੋ। ਇਹਦੇ ਮੋਡ ਨੇ, ਕਿਹੜੇ ਮੋਡ 'ਤੇ ਤੁਸੀਂ ਲਾਉਣਾ ਚਾਹੁੰਦੇ ਹੋ। ਪਹਿਲਾਂ ਪਹਿਲਾਂ ਤਾਂ ਤੁਸੀਂ ਘੱਟ ਉਹਦੇ ਉੱਤੇ ਹੀ ਲਾਇਓ। ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।